ਸਮਾਣਾ 'ਚ ਜੋ ਸੜਕ ਹਾਦਸਾ ਹੋਇਆ, ਜਿਸ ਦੇ ਵਿੱਚ 7 ਮਾਸੂਮ ਬੱਚੇ ਅਤੇ ਇਨੋਵਾ ਕਾਰ ਦਾ ਡਰਾਈਵਰ ਬਲਵਿੰਦਰ ਸਿੰਘ ਦੀ ਦੇਹਾਂਤ ਹੋਇਆ ਸੀ। ਅੱਜ ਬਲਵਿੰਦਰ ਸਿੰਘ ਕੀ ਅੰਤਿਮ ਅਰਦਾਸ ਦੇ ਵਿੱਚ ਇਲਾਕੇ ਦੇ ਲੋਕ, ਸਮਾਣਾ ਕੀ ਸਮਾਜਿਕ, ਰਾਜਨੀਤਿਕ, ਧਾਰਮਿਕ ਜਿਹੜੇ ਲੋਕਾਂ ਵੱਲੋਂ ਉਸ ਪਰਿਵਾਰ ਦੇ ਨਾਲ ਸੰਵੇਦਨਾ ਪ੍ਰਗਟ ਕੀਤੀ, ਹਮਦਰਦੀ ਪ੍ਰਗਟ ਕੀਤੀ। ਅੰਤਿਮ ਅਰਦਾਸ 'ਚ ਵਾਹਿਗੁਰੂ ਅੱਗੇ ਅਰਦਾਸ ਕੀਤੀ ਵੀ ਪਰਮਾਤਮਾ ਇਸ ਦੁੱਖ ਨੂੰ ਸਹਿਣ ਕਰਨ ਦੀ ਸ਼ਕਤੀ। ਵਿਧਾਇਕ ਚੇਤਨ ਸਿੰਘ ਜੋੜਾ ਮਾਜਰਾ ਜਿਨ੍ਹਾਂ ਨੇ ਕਿਹਾ ਕਿ ਸਰਕਾਰ ਇਸ ਪਰਿਵਾਰ ਦੀ ਮਦਦ ਕਰੇਗੀ ਔਰ ਪਹਿਲਾਂ ਵੀ ਇਸ ਦੇ ਲਈ ਇਲਾਕਾ ਇਸ ਪਰਿਵਾਰਾਂ ਦੇ ਨਾਲ ਹੈ, ਛੋਟੇ ਮਾਸੂਮ ਬੱਚਿਆਂ ਦੇ ਪਰਿਵਾਰਾਂ ਦੇ ਨਾਲ ਹੈ। ਔਰ ਬਲਵਿੰਦਰ ਸਿੰਘ ਜੋ ਫਤਿਹਪੁਰ ਸੀ, ਇਨੋਵਾ ਕਾਰ ਦਾ ਡਰਾਈਵਰ ਸੀ, ਉਸਕੀ ਵੀ ਮਦਦ ਉਹ 2 ਲੱਖ ਦੀ ਸਰਕਾਰ ਵੱਲੋਂ ਜਿਹੜੀ ਮਦਦ ਕੀਤੀ ਗਈ ਹੈ ਔਰ ਜਿਹੜੇ ਸਮਾਜਿਕ ਤੇ ਧਾਰਮਿਕ ਲੋਕਾਂ ਵੱਲੋਂ ਵੀ ਇਸ ਪਰਿਵਾਰ ਦੀ ਮਾਲੀ ਮਦਦ ਕੀਤੀ ਗਈ ਹੈ।
ਅੱਜ ਬਲਵਿੰਦਰ ਸਿੰਘ ਦੀ ਅੰਤਿਮ ਅਰਦਾਸ ਸੀ, ਜਿਹਦੇ ਨਾਲ ਐਕਸੀਡੈਂਟ ਬਹੁਤ ਭਿਆਨਕ ਹੋਇਆ ਸੀ ਅੱਜ ਤੋਂ 10 ਦਿਨ ਪਹਿਲਾਂ, ਜਿਹਦੇ ਵਿੱਚ ਛੋਟੇ ਛੋਟੇ ਪਿਆਰੇ ਪਿਆਰੇ ਇੱਕ ਬੱਚੇ ਨੇ ਜਿਹੜੇ ਮਾਸੂਮ ਬੱਚੇ ਤੋਂ ਜ਼ਿੰਦਗੀ ਆਪਣੀ ਛੱਡ ਕੇ ਚਲੇ ਗਏ। ਬਹੁਤ ਦੁੱਖ ਦੀ ਘੜੀ ਹੈ। ਅੱਜ ਉਹਨਾਂ ਦੇ ਭੋਗ ਦਾ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋਏ ਹਾਂ। ਕੀ ਕਹਿ ਸਕਦੇ ਹਾਂ, ਪਰਮਾਤਮਾ ਅੱਗੇ ਅਰਦਾਸ ਕਰਨ ਵਾਸਤੇ ਆਏ ਤੇ ਵੀ ਉਹਨਾਂ ਨੂੰ ਸੁੱਖ ਸ਼ਾਂਤੀ ਦੇਣ, ਆਪਣੇ ਚਰਨਾਂ 'ਚ ਨਿਵਾਸ ਬਖਸ਼ਣ।
ਦੇਖੋ, ਅੱਜ ਸਾਹਿਬ ਬਲਵਿੰਦਰ ਸਿੰਘ ਜਿਹੜੇ ਉਸ ਕਾਰ ਨੂੰ ਡਰਾਈਵ ਕਰ ਰਹੇ ਸੀਗੇ, ਜਿਹੜੀ ਦੇ ਵਿੱਚ ਬੱਚੇ ਸੀਗੇ, ਜਿਹੜੇ ਬੱਚੇ ਸਾਡੇ ਨੰਨੇ ਮੁੰਨੇ ਚਲੇ ਗਏ ਸੀਗੇ, ਸਾਹਿਬ ਬਲਵਿੰਦਰ ਸਿੰਘ ਵੀ ਚਲੇ ਗਏ ਸੀਗੇ। ਬਹੁਤ ਦਿਆਨਦਾਰ, ਇਮਾਨਦਾਰ, ਹਿੰਮਤੀ, ਮਿਹਨਤੀ ਬੇਟਾ ਸੀ। ਬਹੁਤ ਗਰੀਬ ਪਰਿਵਾਰ ਚੋਂ ਸੀਗਾ। ਹਰ ਦਿਨ ਰਾਤ ਮਿਹਨਤ ਕਰਦਾ ਸੀਗਾ, ਆਪਣਾ ਪਰਿਵਾਰ ਪਾਲਦਾ ਸੀਗਾ। ਪਰ ਇਹ ਨਹੀਂ ਸੀ ਪਤਾ ਕਿ ਅੱਜ ਸ਼ਾਮ ਨੂੰ ਉਹਨੇ ਘਰ ਹੀ ਨਹੀਂ ਆਉਣਾ। ਸੋ ਅੱਜ ਉਹਨਾਂ ਦਾ ਭੋਗ ਸੀਗਾ। ਤਕਰੀਬਨ ਤਕਰੀਬਨ ਸਾਰਾ ਸਮਾਣਾ ਹੀ ਅੱਜ ਇੱਥੇ ਆਇਆ ਸੀਗਾ ਤੇ ਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਪ੍ਰਮਾਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ, ਸਾਨੂੰ ਭਾਣਾ ਮੰਨਣ ਦਾ ਬਖਸ਼ਤ ਬਖਸ਼ੇ ਤੇ ਇਹਨਾਂ ਬੱਚਿਆਂ ਦੀ ਪੜ੍ਹਾਈ ਦੇ ਲਈ ਅਸੀਂ ਕੋਸ਼ਿਸ਼ ਜ਼ਰੂਰ ਕਰਾਂਗੇ ਕਿ ਇਹ ਚੰਗੇ ਅਫਸਰ ਬਣਨ, ਚੰਗੀ ਲਿਆਕਤ ਕਰਨ। ਇਹਨਾਂ ਦੇ ਲਈ ਟਿਊਸ਼ਨ ਰੱਖਣੀ ਪਵੇ, ਇਹਨਾਂ ਦੇ ਲਈ ਕੱਪੜੇ ਦੇਣੇ ਪੈਣ, ਇਹਨਾਂ ਨੂੰ ਜੋ ਕਰਨਾ ਪਵੇ ਉਹ ਅਸੀਂ ਜ਼ੋਰ ਲਾ ਕੇ ਕਰਾਂਗੇ। ਧੰਨਵਾਦ।
ਬਹੁਤ ਅੱਜ ਜਿਹੜਾ ਸਮਾਂ ਸੀ, ਬਹੁਤ ਦੁਖਦਾਈ ਸਮਾਂ ਹੈ ਕਿ ਵੇਖੋ, ਹੱਸਦੇ ਖੇਡਦੇ ਇੱਥੋਂ ਘਰਾਂ ਚੋਂ ਗਏ ਸਨ ਹਰ ਰੋਜ਼ ਦੀ ਤਰ੍ਹਾਂ ਤੇ ਵਿਚਾਰੇ ਵਾਪਸ ਨਹੀਂ ਆਏ। ਮੈਂ ਸਮਝਣਾ ਕਿ ਐਡਾ ਵੱਡਾ ਦੁਖਾਂਤ ਜਿਹੜਾ ਵਾਪਰਿਆ ਹੈ ਸਾਰੇ ਹਲਕੇ ਵਾਸਤੇ ਔਰ ਇਸ ਖਾਸ ਕਰਕੇ ਪਿੰਡ ਵਾਸਤੇ ਬਹੁਤ ਹੀ ਦੁਖਦਾਈ ਹੈ। ਤੋ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਸੱਚੇ ਪਾਤਸ਼ਾਹ ਇਹੋ ਜਿਹੀ ਰੂਹਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਮੈਂ ਤਾਂ ਇਹੀ ਕਹਿੰਦੀ ਹਾਂ ਜੀ ਕਿ ਕੋਈ ਸ਼ਬਦ ਹੀ ਹੈ ਨਹੀਂ ਕਿਸੇ ਕੋਲ ਵੀ ਬੋਲਣ ਲਈ। ਸਾਡੇ ਇਲਾਕੇ ਦਾ ਮੈਂ ਕਹਿੰਦੀ ਹਾਂ ਬਹੁਤ ਇੱਕ ਪਹਿਲੇ ਹੀ ਇਹੋ ਜਿਹਾ ਇੰਸੀਡੈਂਟ ਹੋਇਆ, ਸਾਰਿਆਂ ਨੂੰ ਸਮਝ ਨਹੀਂ ਆ ਰਹੀ ਵੀ ਕੀ ਕੀਤਾ ਜਾਵੇ। ਵਾਹਿਗੁਰੂ ਅੱਗੇ ਅਰਦਾਸ ਹੀ ਕਰਦੇ ਆ ਕਿ ਸੱਚੇ ਪਾਤਸ਼ਾਹ ਮਾਸੂਮ ਜਿਹੜੇ ਬੱਚੇ ਨੇ ਉਹਨਾਂ ਦੇ ਮਾਪੇ ਨੂੰ ਤਾਕਤ ਦਿਓ। ਆਹ ਵੀ ਜਿਹੜਾ ਬੱਚਾ ਬਲਵਿੰਦਰ ਸਿੰਘ, ਜੋ ਘਰ ਦੇ ਹਾਲਾਤ ਨੇ ਇਹਨਾਂ ਦੇ ਦੇਖੇ, ਛੋਟੇ ਛੋਟੇ ਬੱਚੇ ਛੱਡ ਗਏ, ਇਹਨਾਂ ਦੇ ਮਾਪੇ ਨੂੰ ਵੀ ਹੌਸਲਾ ਦਿਓ ਇਹ ਦੁੱਖ ਨੂੰ ਸਹਿਣ ਕਰਨ।
ਦੇਖੋ, ਸ਼ਬਦਾਂ 'ਚ ਤਾਂ ਬਿਆਨ ਨਹੀਂ ਕੀਤਾ ਜਾ ਸਕਦਾ ਕਿਉਂਕਿ ਬਹੁਤ ਵੱਡਾ ਘਾਟਾ ਜਿਹੜਾ ਪਰਿਵਾਰ ਨੂੰ ਪਿਆ। ਲੱਖ ਅਸੀਂ ਮਦਦ ਕਰੀ ਹੈ, ਇਹ ਉਹਦੇ ਅੱਗੇ ਬਿਲਕੁਲ ਜ਼ੀਰੋ ਹੈ, ਕਿਉਂਕਿ ਕਿੱਥੇ ਉਸ ਬੱਚੇ ਨੇ ਆਪਣਾ ਪਰਿਵਾਰ ਪਾਲਣ ਵਾਸਤੇ ਉਹ ਖੁਸ਼ੀ ਰਹਿੰਦੇ, ਬੱਚਿਆਂ ਨੂੰ ਹਰ ਤਰ੍ਹਾਂ ਦੀ ਜਿਹੜੀ ਸਹੂਲਤ ਮਿਲਦੀ ਤੀ, ਪਿਓ ਦਾ ਸਿਰ ਤੇ ਸਾਇਆ ਤੀ, ਪਰ ਪਰਮਾਤਮਾ ਨੇ ਬਹੁਤ ਡਾਢੀ ਚੋਟ ਹੈ ਜਿਹੜੀ ਮਾਰੀ ਹੈ। ਸੋ ਇਸ ਦੁੱਖ ਦੀ ਘੜੀ ਦੇ ਵਿੱਚ ਸ਼ਰੀਕ ਹੋਇਆ, ਪਰਮਾਤਮਾ ਅੱਗੇ ਬੇਨਤੀ ਜੋ ਜਿਹੜੀ ਕੀਤੀ ਹੈ ਸੱਚੇ ਪਾਤਸ਼ਾਹ।
ਅੱਜ ਸਰਕਾਰ ਵੱਲੋਂ ਮਦਦ ਕੀਤੀ ਗਈ ਮਾਲੀ ਕੁਛ?
ਹਾਂ, 2 ਲੱਖ ਦੀ ਮਦਦ ਕੀਤੀ ਗਈ ਔਰ ਜਿਹੜੀ ਉਹ ਬੱਚੀ ਆ ਸਾਡੀ, ਉਹਨੂੰ ਵੀ ਆਪਾਂ ਕੋਸ਼ਿਸ਼ ਆ ਵੀ ਨੌਕਰੀ ਆ ਜਿਹੜੀ ਉੱਥੇ ਹਸਪੀਟਲ 'ਚ ਜਾਂ ਹੋਰ ਕਿਤੇ ਨਾ ਕਿਤੇ ਐਡਜਸਟ ਕਰਾਂ।
ਠੀਕ ਹੈ। ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, samana news.